ਹਾਂਜੀ ਹਾਂਜੀ ਸਰ ਮਿੱਟੂ ਜੀ ਅੰਮ੍ਰਿਤਸਰ ਗੁਰੂ ਨਗਰੀ ਚ ਪਹੁੰਚੋ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਕੀ ਵਿਸ਼ੇਨ ਹੈਗਾ ਸਭ ਤੋਂ ਪਹਿਲਾਂ ਜੀ ਮੈਂ ਸਭ ਤੋਂ ਪਹਿਲਾਂ ਮੈਂ ਜੀ ਜਦ ਵੀ ਕੋਈ ਮੇਰੀ ਇੰਟਰਵਿਊ ਹੋਗੀ ਮੈਂ ਰੱਬ ਦਾ ਨਾਮ ਲੈਣਾ ਕਿਉਂਕਿ ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਮੈਂ ਸਿੱਧਾ ਸਦਾ ਬੰਦਾ ਵਾ ਮੇਰੇ ਦਿਮਾਗ ਚ ਕੋਈ ਚੋਰ ਕੋਈ ਸ਼ਤਾਨੀ ਇਦਾਂ ਦੀ ਨਹੀਂ ਹੈਗੀ ਪਹਿਲਾਂ ਮੈਂ ਰੱਬ ਦਾ ਨਾਮ ਲਾਉਂਗਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਪੀਮ ਜੈ ਪਰਤ ਜੈ ਵਾਲਮੀਕੀ ਹਰ ਹਰ ਵਾਲਮੀਕੀ ਤਨ ਤਨ ਸ੍ਰੀ ਗੁਰੂ ਅਕਸ਼ਦ ਗੁਰੂ ਬਹਾਦਰ ਔਰ ਹਾਲਲੂਇਆ ਗੌਸਪਾ ਕੁਜਨ ਵਾਲਾ ਤਾਲਾ ਸਭ ਨੂੰ ਖੁਸ਼ ਰਕੇ ਤੋਹੀ ਨਰੰਕਾਰ ਮੈਂ ਤੇਰੀ ਸ਼ਾਨਾ ਮੈਨੂੰ ਬਖਸ਼ੋ ਜਕਾਰਾ ਮਾਂ ਚਿੰਤਪੂਰੀ ਦਾ ਬੋਲ ਸਾਚੇ ਦਰਬਾਰ ਕੀ ਜੈ ਔਰ ਜਕਾਰਾ ਜਕਾਰਾ ਸਤਗੁਰ ਰਵੀ ਮਹਾਰਾ ਜਕਾਰਾ ਮਹਾਰਾਜ ਸਤਗੁਰ ਰਵਿਦਾਸ ਮਹਾਰਾਜ ਜੀ ਦਾ ਸਾਡੇ ਗੁਰੂ ਜੀ ਦਾ ਔਰ ਆਪਾਂ ਗੱਲ ਕਰੀਏ ਦੇਖੋ ਜੀ ਇਹ ਇਲੈਕਸ਼ਨ ਬਾਰਾਨਸੀ ਤੋਂ ਅਮ੍ਰਿਤਸਰ ਤੋਂ ਜਰੰਦਰ ਤੋਂ ਤੇ ਲੁਧਿਆਣਾ ਤੋਂ ਇਹ ਸੀਟਾਂ ਸਾਡੀਆਂ ਪੱਕੀਆਂ ਹੋ ਚੁੱਕੀਆਂ ਨੇ ਤੇ ਬਹੁਤ ਵੱਡੇ ਐਲਾਨ ਦੇ ਨਾਲ ਆਪਾਂ ਜਿੱਤ ਕੇ ਦਿਖਾਵਾਂਗੇ ਔਰ ਜਿਹੜੇ ਜਿਹੜੇ ਬੰਦੇ ਖੜੇ ਆ ਸਾਡੇ ਸਾਹਮਣੇ ਸਾਨੂੰ ਮਾਤਾ ਜਿੰਦਪੁਨੀ ਦਾ ਆਸ਼ੀਰਵਾਦ ਆ ਜੀ ਉਹ ਸਾਡੇ ਸਾਹਮਣੇ ਬੁਰੇ ਤਰੀਕੇ ਨਾਲ ਹਾਰ ਲੰਗੇ ਔਰ ਇਹ ਵੱਡਾ ਐਲਾਨ ਆ ਕਿਉਂਕਿ ਅੱਜ ਮੈਂ ਅਮ੍ਰਿਤਸਰ ਦੇ ਵਿੱਚ ਪਹਿਲੀ ਵਾਰ ਉਦੋਂ ਆਇਆ ਸੀ ਜਦੋਂ ਔਟ ਵਾਲੇ ਦਾ ਪੰਗਾ ਪਿਆ ਸੀਗਾ ਠੀਕ ਆ ਆ ਦੂਜੀ ਵਾਰੀ ਆ ਜੀ ਪਰ ਕਿਸੇ ਤਰ੍ਹਾਂ ਤੇ ਜੇ ਸਾਡੇ ਐਸੀ ਸਮਾਜ ਭਾਈਚਾਰੇ ਨੂੰ ਕੋਈ ਬੰਦਾ ਵੱਡਾ ਲੀਡਰ ਗਾਲਾਂ ਕੱਢਦਾ ਅਮ੍ਰਿਤਸਰ ਦੇ ਵਿੱਚ ਹੀ ਆ ਬੰਦਾ ਮੈਂ ਨਾਮ ਨਹੀਂ ਲ ਹੁਣ ਤੁਸੀਂ ਆਪ ਹੀ ਸਮਝ ਲੋਗੇ ਉਹ ਗਾਲਾਂ ਕੱਢ ਕੇ ਤੇ ਐਮਪੀ ਦੀ ਸੀਟ ਲੜਨਾ ਚਾਹੁੰਦਾ ਸਾਡੇ ਸਾਹਮਣੇ ਜਿੱਥੋਂ ਮੈਨੂੰ ਖੁੰਧਕਾਈ ਆ ਜਿੱਥੋਂ ਮੈਨੂੰ ਐਸੀ ਸਮਾਜ ਭਾਈਚਾਰਿਆਂ ਨੂੰ ਗਾਲਾਂ ਕੱਢ ਕੇ ਹੈ ਤੂੰ ਸ਼ਰੀਆਮ ਗਾਲਾਂ ਕੱਢ ਕੇ ਤੂੰ ਮੈਂ ਮੈਂ ਨਾਮ ਨਹੀਂ ਦੱਸਦਾ ਜੀ ਥੋੜਾ ਦੱਸੋ ਨਾ ਲੋਕਾਂ ਨੂੰ ਪਤਾ ਲੱਗੇ ਕਲੀਅਰ ਲੋਕਾਂ ਨੂੰ ਦੇਖੋ ਮੈਂ ਨੂੰ ਮੈਨੂੰ ਦੁੱਖ ਸੀਗਾ ਕਿ ਮੇਰੇ ਐਸੀ ਪਾਸੀ ਭਾਈਚਾਰਿਆਂ ਨੂੰ ਗਾਲਾਂ ਕੱਢੀਆਂ ਗਈਆਂ ਤਾਂ ਅੱਜ ਮੈਂ ਅੰਮ੍ਰਿਤਸਰ ਦੇ ਵਿੱਚ ਪਹੁੰਚਿਆ ਤੇ ਮੈਂ ਖੁੱਲ ਕੇ ਵਿਰੋਧ ਉਸ ਬੰਦੇ ਦਾ ਕਰੂੰਗਾ ਇਲੈਕਸ਼ਨ ਦੇ ਵਿੱਚ ਉਹਦੀਆਂ ਮੈਂ ਪੁੱਛਾਂ ਛਲੀਆਂ ਦਾਣੇ ਗੁੱਡੀਆਂ ਕੀ ਕੁਛ ਮੈਂ ਕੱਟਦਾ ਵਾਂ ਇਹ ਹੁਣ ਤੁਹਾਨੂੰ ਅੰਮ੍ਰਿਤਸਰ ਚ ਪਤਾ ਲੱਗੇਗਾ ਕਿਉਂਕਿ ਕਿਤੋਂ ਇਲੈਕਸ਼ਨ ਖੜੇ ਹੋ ਰਹੇ ਹੋ ਮੈਂ ਵਾਰਾਨਸੀ ਮੋਦੀ ਦੇ ਸਾਹਮਣੇ ਜੀ ਅੱਛਾ ਮੋਦੀ ਸਾਹਿਬ ਦੇ ਸਾਹਮਣੇਓ ਦੇਖੋ ਜੇ ਉਹ ਰਾਜਾ ਵਾ ਨਾ ਉਹ ਰਾਜਾ ਕਾਦਾ ਵਾ ਜਦੋਂ ਸਾਹਮਣੇ ਕੋ ਪ੍ਰਜਾ ਨਾ ਖੜੀ ਹੋਈ ਇੱਥੇ ਮਨਮਰਜ਼ੀ ਦਾ ਮਾਲਕ ਹੋ ਗਿਆ ਨਾ ਉਹ ਲੋਕੀ ਕਹਿੰਦੇ ਫਾਰਮ ਲੈਂਦੇ ਸੱਤ ਇੱਥੇ ਇੱਥੇ ਬੰਦੇ ਉਹਦੇ ਸਾਹਮਣੇ ਫਾਰਮ ਵਾਪਸ ਲਈ ਜਾਂਦੇ ਪਿਆ ਤੇ ਤੂੰ ਸਾਹਮਣੇ ਖੜਾ ਹੁੰਦਾ ਉਹ ਰੱਬ ਨਹੀਂ ਹੈਗਾ ਸਾਨੂੰ ਹੱਕ ਵਾ ਸਾਡਾ ਪ੍ਰਪਗੈਂਡ ਸਟੇਸ ਸਾਨੂੰ ਡਾਕਟਰ ਭਿੰ다 ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਹੱਕ ਦਿੱਤਾ ਇੱਕ ਰਿਕਸ਼ੇ ਚਲਾਣ ਵਾਲਾ ਵੀ ਇਲੈਕਸ਼ਨ ਲੜ ਸਕਦਾ ਵਾ ਔਰ ਜਿਹੜਾ ਬੰਦਾ ਸਾਡੇ ਐਸਸੀ ਸਮਾਜ ਨੂੰ ਗਾਲਾਂ ਕੱਢਦਾ ਅੱਜ ਉਹਦਾ ਖੁੱਲ ਕੇ ਵਿਰੋਧ ਕਰੂੰਗਾ ਮੈਂ ਡੱਟ ਕੇ ਅੰਮ੍ਰਿਤਸਰ ਪਹੁੰਚੇ ਅੰਮ੍ਰਿਤਸਰ ਕੀ ਵਿਜਨ ਹੈਗਾ ਹੁੰਦਾ ਹਾਂਜੀ ਅੰਮ੍ਰਿਤਸਰ ਤੋਂ ਮੇਰੀ ਵਾਈਫ ਖੜੀ ਹੋਗੀ ਅੱਛਾ ਬਾਰਾਨਸੀ ਤੋਂ ਮੈਂ ਖੜਾ ਹੋ ਰਿਹਾ ਜਲੰਧਰ ਤੋਂ ਮੈਂ ਖੜਾ ਹੋ ਰਿਹਾ ਤੇ ਲੁਧਿਆਣੇ ਤੋਂ ਭਾਬੀ ਚੁੰਮਿਆਂ ਵਾਲੀ ਅੱਛਾ ਇਹ ਸਾਰੇ ਵੇ ਗਰੁੱਪ ਕਟਾ ਹੋ ਰਿਹਾ ਭਾਜੀ ਫਿਰ ਕੀ ਹੈ ਆਪਣੀ ਟੀਮ ਹੈ ਸਾਡੇ ਬੰਦੇ ਆ ਔਰ ਜਿੱਥੇ ਹੰਸਰਾ ਝਾਂਸੀ ਖੜੇ ਹੋ ਰਿਹਾ ਭਾਜੀ ਤੇ ਅਨਮੋਲ ਭਾਜੀ ਖੜੇ ਹੋ ਰਿਹਾ ਉੱਥੇ ਮੇਰਾ ਪੱਪੂ ਚਾਹ ਵਾਲਾ ਖੜਾ ਹੋ ਰਿਹਾ ਕਿ ਜਿਹਦੀ ਚਾਹ ਦੀ ਦੁਕਾਨ ਹੈ ਰੇੜੀ ਲੱਗਦੀ ਹੈ ਹਾਂਜੀ ਇੱਥੇ ਆਪਣੀ ਦਾ ਵੀ ਖੜ ਗਿਆ ਤੁਹਾਡੇ ਸਾਹਮਣੇ ਜੀ ਉਹ ਵੀ ਹਾਰ ਜੇਗਾ ਸਾਡੇ ਸਾਹਮਣੇ ਕੋਈ ਨਹੀਂ ਟਿਕ ਸਕਦਾ ਇਹ ਗਰੰਟੀ ਹੈ ਜਾਓ ਜੇ ਸਾਡੇ ਸਾਹਮਣੇ ਕੋਈ ਟਿਕ ਗਿਆ ਅੱਬਲ ਤੇ ਜਿੰਨੇ ਟਿਕੇ ਸਾਰੇ ਹਾਰਨੇ ਸਾਡੇ ਸਾਹਮਣੇ ਜਿਤਨਾ ਅਸੀਂ ਆ ਮੈਂ ਕਹਿੰਦਾ ਵੀ ਜਦ ਵੱਡੇ ਵੱਡੇ ਲੀਡਰ ਪਾਰਟੀਆਂ ਬਦਲ ਸਕਦੇ ਆ ਤੇ VOTER SUPPORTER VOTES ਕਿਉਂ ਨਹੀਂ ਬਦਲ ਸਕਦੇ ਦੇਖੋ ਮੁੱਦੇ ਮੈਨ ਨਹੀਂ ਦੱਸਣੇ ਜੀ ਉਹ ਲੋਕ ਮੈਂ ਮੈਂ ਪਹਿਲਾਂ ਪਹਿਲਾਂ ਰੁਕੋ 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 ਸਹੀ ਰੁਕੋ ਸੇ ਹੋਰ ਖੜਦੇ ਜਾਓ ਖੜਦੇ ਆਓ ਮੈਂ ਸ਼ਹਿਰ ਨੂੰ ਮੂੰਗਾ ਇਥੇ ਨਸ਼ੇ ਦੇ ਮੁੱਦੇ ਕਾਰੋਬਾਰ ਦੇ ਮੁੱਦੇ ਜੋ ਵੀ ਆ ਉਹ ਤੇ ਮੈਨੂੰ ਪਤਾ ਹੀ ਆ ਬਾਕੀ ਮੁੰਡੇ ਡੰਪ ਦੇ ਦੱਸੋ ਰੇ ਇਥੋਂ ਡੰਪ ਕਿੱਥੇ ਆ ਕੂੜੇ ਦਾ ਡੰਪ ਕਿੱਥੇ ਆ ਕੀ ਪ੍ਰੋਬਲਮ ਆ ਰਹੀਆਂ ਕੀ ਇੱਥੇ ਜਿੱਥੇ ਆਪਾਂ ਯੂਨੀਵਰਸਿਟੀਸ਼ਨ ਦੇ ਤੋਂ ਬਾਹਰ ਨਿਕਲਦੇ ਆ ਉਥੇ ਚਾਹ ਵਾਲੇ 120 ਰੁਪਏ ਦਾ ਕੱਪ ਚਾਹ ਲਾ ਦਿੰਦੇ ਭਈਆਂ ਨੂੰ ਯਾਰ ਕਮਾਲ ਓ ਯਾਰ ਸਾਡਾ ਦੇਸ਼ ਆ ਕਿ ਕੀ ਆ ਪੰਜਾਬੀਆਂ ਸਭਈਆਂ ਤੇ ਨਹੀਂ ਮੈਂ ਗੱਲ ਕਰ ਰਿਹਾ ਭਾਈ ਰੇਲਵੇ 'ਚ ਮੈਂ ਮੂੰਹ ਤੇ ਰਮਾਲ ਬੰਨਿਆ ਮੈਂ ਇੱਕ ਚਾਹ ਦਾ ਕੱਪ ਖੜਿਆ ਕਿੰਨੇ 120 ਰੁਪਏ ਦਾ ਮੈਂ ਕਿਹਾ ਵਾਹ ਓ ਰੱਬਾ ਇਹ ਲੰਘ ਵੇਖਣੇ ਗਿਆ ਤਾਂ ਮੈਂ ਕਿਹਾ ਯ ਪਾਜੀ ਪੈਸੇ ਤੇ ਮੈਂ ਲੈਂਦਾ ਨਹੀਂ ਮੈਂ ਹਾਰ ਕਰਾ ਲੂੰਗਾ ਪਰ ਮੈਂ ਇਦਾਂ ਦਾ ਆਪਣਾ ਮਾਨ ਨਹੀਂ ਵੇਚੂੰਗਾ ਕਿਉਂਕਿ ਇੱਕ ਵੋਟਰਾਂ ਦਾ ਇਮਾਨ ਹੁੰਦਾ ਉਹ ਬਟਨ ਦਬਦੇ ਆ ਉਹ ਵਰਕਰ ਜਿਹੜੇ ਮਿਹਨਤ ਕਰਦੇ ਮਰ ਜਾਂਦੇ ਆ ਤੇ ਵੱਡੇ ਲੀਡਰ ਪਾਰਟੀਆਂ ਬਦਲ ਲੱਗੇ ਪਰ ਰਾਤੋਂ ਰਾਤ ਦੀ 50 ਕਰੋੜ 100 ਕਰੋੜ ਦਾ ਚਕਮਾ ਜਿਹੜਾ ਦੇ ਦਿੰਦੇ ਆ ਤੇ ਮੈਂ ਹੁਣ ਵੋਟਰਾਂ ਨੂੰ ਕਹਿਣਾ ਚਾਹੁੰਦਾ ਵੀ ਜਿੱਧਰੋਂ ਮਿਲਦੇ ਆ ਮਾਲ ਮੱਤਾ ਲੈ ਲਓ ਪੈਸੇ ਤੇਲਾ ਜੋ ਕੁਝ ਮਿਲਦਾ ਲੈ ਲਓ ਲੈਣ ਤੋਂ ਬਾਅਦ ਵੋਟਾ ਤੁਸੀਂ ਪਾ ਦੋ ਬਸ ਵੋਟਾਂ ਲੀਡਰ ਪਾਣੀ ਆਰ ਕਨੇ ਪਾਣੀ ਆ ਹੋਰ ਕੋ ਬੰਦੇ ਜੀ ਸਾਹਮਣੇ ਆ ਗਏ ਇੱਕ ਵਾਰੀ ਤੀ ਖੜੇ ਸੀ ਕਿੰਨੀਆਂ ਵੋਟਾਂ ਘੜਦੀਆਂ ਵੋਟਾਂ ਮੇਰਾ ਬਜਟ ਬਹੁਤ ਥੋੜਾ ਹੈ ਲੱਖ ਰੁਪਏ ਬਜਟ ਦਾ ਤਾਰੀਖ 24000 ਕੀ ਹੈ ਦੇਖੋ ਚੋ ਨਿਸ਼ਾਨ ਤੇ ਲੋਕਾਂ ਨੂੰ ਦੇਣਾ ਜੀ ਵੇ ਸਰਕਾਰ ਦੇ ਨਾ ਸਰਕਾਰ ਨੇ ਚੋਣਾਂ ਦਾ ਲੋਕਾਂ ਨੂੰ ਦੱਸਾਂਗਾ ਮੈਂ ਜਾ ਕੇ ਮੈਂ ਭਾਈ ਜਸਾਦ ਮੈਂ ਬੇਗੰਪੁਰਾ ਸਾਂਝਾ ਬਣਨ ਤੋਂ ਲੜ ਰਿਹਾ ਜੀ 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 ਚਾਰ ਜਗ੍ਹਾ ਇਲੈਕਸ਼ਨ ਲੰਣੇ ਆ ਚਾਰਾਂ ਜਗ੍ਹਾ ਦਾ ਬਜਟ ਨਹੀਂ ਵਜੂਗਾ ਇੱਕ ਇਹਦਾ 50000 ਰੁਪਏ ਲਾਓ ਹਾਂਜੀ ਇਹ ਪਾਜੀ ਕਮੇਟੀ ਚੱਕੀ ਮੈਂ 90000 ਰੁਪਏ ਕੱਟ 10000 ਰੁਪਏ ਕੱਟ 90000 ਰੁਪਏ ਪੂਰਾ ਕੀਤਾ ਮੈਂ ਆਪਣਾ 10000 ਲੋਕਾਂ ਕੋਲੋਂ ਲੱਖ ਪੂਰਾ ਕਰਕੇ ਫਿਰ ਮੈਂ ਲੋਕਾਂ ਕੋਲੋਂ ਫੰਡ ਮੰਗ ਰਿਹਾ ਹਾਂ ਹੁਣ ਤੁਹਾਡੇ ਮੁੱਦੇ ਕੀ ਨੇ ਦੇਖੋ ਸਭ ਤੋਂ ਵੱਡੀ ਇਹ ਗੱਲ ਆ ਕਿ ਮੋਦੀ ਦੇ ਸਾਹਮਣੇ ਮੋਦੀ ਸਾਹਿਬ ਦੇ ਸਾਹਮਣੇ ਖੜੇ ਹੋਣਾ ਬੜੀ ਹਿੰਮਤ ਦੀ ਗੱਲ ਆ ਕਿਸੇ ਕੋਈ ਨਾ ਦਮ ਨਹੀਂ ਹੈਗਾ ਕਿਸੇ ਪਾਰਟੀ ਤੋਂ ਦਮ ਨਹੀਂ ਮੇਰੇ ਤੋਂ ਦਮ ਉਹ ਮੈਂ ਖੜਾ ਹਾਂ ਮੁਧੇ ਦੇ ਦੱਸਾਂਗੇ ਕੋਮਲਿਆਂ ਤੋਂ ਮੈਨੂੰ ਮਾਰਾ ਜਾ ਅੱਜ ਹੀ ਆ ਨਾ ਜੇ ਮੈਂ ਆਇਆ ਪਹਿਲੇ ਦਿਨ ਤੇ ਆਇਆ ਮੈਂ ਪਹਿਲੇ ਦਿਨ ਕੋਮਲਿਆਂ ਤੋਂ ਸ਼ਹੀਦਾਂ ਦੇ ਮੱਥਾ ਟੇਕ ਲੰਦੋ ਫਿਰ ਆਪਾਂ ਝੰਡਾ ਚਾੜ੍ਹ ਦੇਣਾ ਇੱਥੇ ਬਹਿ ਜਾਣਾ ਫਿਰ ਪਨੀਰ ਵਾਲਾ ਵੀ ਖੜਾ ਅੰਮ੍ਰਿਤਸਰ ਤੋਂ ਕੀ ਕੰਪੀਟੀਸ਼ਨ ਰਵੇ ਕੱਟੜਾ ਉਹ ਹੀਰੇ ਨੂੰ ਵੋਟਾਂ ਨਹੀਂ ਪੈਣੀਆਂ ਕਾਰਨ ਕੀ ਆ ਪੰਜ ਹੀ ਪੈਣੀਆਂ ਉਹਨੂੰ ਵੀ ਮੇਰੇ ਤੋਂ ਵੀ ਮਾੜਾ ਹਾਲਾਤ ਹੋਣਾ ਹੀ ਦਾ ਕਿਉਂਕਿ ਰੱਬ ਪੀਰਾ ਪਨੀਰ ਵਾਲਾ ਜਿਹੜਾ ਬਹੁਤ ਮਹਿੰਗਿਆ ਮਹਿੰਗਾ ਪਨੀਰ ਆਉਂਦਾ ਤਾਂ ਕਰਕੇ ਅੱਜ ਤੁਸੀਂ ਰਾਮ ਨਿਲਾ ਮਦਾਨ ਨਹੀਂ ਗਏ ਅੱਜ ਜਾਵਾਂ ਕੱਲ ਜਾਵਾਂਗੇ ਜੀ ਬਸ ਉਹਨੇ ਅੱਜ ਤੇ ਮੇਰਾ ਮੇਰੀ ਕਾ ਮੇਲਾ ਮੈਨੂੰ ਪਤਾ ਨਹੀਂ ਸੀਗਾ ਮੈਂ ਤਾਂ ਅੱਜ ਹੁਣ ਹੀ ਆਇਆ ਹੀ ਆ ਭਾਜੀ ਨੈਕਸਟ ਆਇਆ ਚਾਹ ਪੀਣ ਲੱਗੇ ਆ ਹੀ ਰੱਬ ਪਨੀਰ ਵਾਲਾ ਪਨੀਰ ਖਾਣ ਲੱਗੇ ਉਹਨੇ ਮੈਨੂੰ ਥੋੜਾ ਮਹਿੰਗਾ ਲਾਤਾ ਮੈਂ ਕਿਹਾ ਮੈਨੂੰ ਕੋ ਮੈਂ ਕਹਿੰਦਾ ਤੂੰ ਤਗੜਾ ਲੀਡਰ ਆ ਮੈਂ ਕਿਹਾ ਯਾਰ ਆ ਕਿਹੜੀ ਗੱਲ ਹੋਈ ਕਮੇਟੀ ਚੱਕੀ ਨਾਲੇ ਮ ਉਕੇ ਨਾ ਹੁਣ ਪੈਸੇ ਨਹੀਂ ਲੈਣੇ ਦਰ ਕੋ। ਸਾਡਾ ਅੱਗੇ ਖੜੇ ਹੋਣਾ ਬੜੀ ਵੱਡੀ ਗੱਲ ਆ। ਭਾਜੀ ਕੀ ਹੋਇਆ? ਸੁਣੋ ਮੇਰੀ ਗੱਲ ਇੱਕ ਰਾਜਾ ਵਾ ਜੇ ਉਹਦੇ ਸਾਹਮਣੇ ਅਤਾਨਾਸ਼ਾਈ ਸਰਕਾਰ ਨਹੀਂ ਹੋਏਗੀ ਫਿਰ ਉਹ ਰਾਜਾ ਕਦਾ ਰਹਿ ਗਿਆ। ਫਿਰ ਤੋਂ ਦੀ ਮਨਮਰਜ਼ੀ ਚੱਲੀ ਨਾ ਪਿੰਗ ਪੁੰਗੀ ਸਰਕਾਰ ਬਣ ਗਈ ਦੱਖਣ ਕੋਰੀਆ ਸਰਕਾਰ ਬਣ ਗਈ ਅਗਲੀ ਵਾਰ ਉਹਨੇ ਵੋਟਾਂ ਨਹੀਂ ਕਰਨ ਦੇਣੀਆਂ ਠੀਕ ਆ ਨਾ ਇਸ ਕਰਕੇ ਆਪਾਂ ਵੋਟਾਂ ਲੰਡੀਆਂ ਤੇ ਜਿੱਤ ਕੇ ਦਿਖਾਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ